ਕੱਲ ਦੀ ਵੇਖਣ ਡਈ ਆ ਮੂੰਹ ਵੱਲ ਵੀ ਮੈਨੂੰ ਹੁਣ ਵੀ ਕੋਈ ਦੱਸੇ, ਹੁਣ ਵੀ ਦੱਸੇ ਵੀ ਮਗਰੋਂ ਮੇਰੇ ਕਿੱਥੇ ਗਏ ਸੀਗੇ, ਪਰ ਪਿਸਕ ਨਹੀਂ ਕੱਢੀ ਕਿਸੇ ਚੌਣੇ ਨੇ। ਹੈਂ, ਉਹ ਤੇ ਭਲਾ ਹੋਵੇ ਪ੍ਰਭ ਦਾ, ਮੈਨੂੰ ਦੱਸ ਗਈ ਆਣ ਕੇ। ਜੇ ਉਹ ਨਾ ਵੇਂਦੀ ਤੇ ਮੈਨੂੰ ਕਿੱਥੋਂ ਪਤਾ ਲੱਗਣਾ ਸੀ ਵੀ ਗੱਡੀ ਵਿੱਚ ਆਪਣਾ ਭਰਾ ਵੀ ਬਿਠਾ ਲਿਆ ਸੀ ਤੇ ਆਪ ਹੀ ਮਹਾਰਾਣੀ ਬੈਠੀ ਸੀਗੀ ਤੇ ਸਾਰਾ ਦਿਨ ਗਾਇਬ ਰਹੇ ਆ। ਨਾ ਜਿਹੜਾ ਬੰਦਾ ਵਾ ਮੇਰਾ, ਇਹੋ ਹੀ ਮੇਰੀ ਗੱਲ ਨਹੀਂ ਕਰਦਾ ਤੇ ਮੇਰੀ ਕਿਹਨੇ ਕਰਨੀ ਆ? ਪਰ ਮੈਂ ਇਸ ਗੱਲ ਦੀ ਤਹਿ ਤੱਕ ਜਾਣਾ ਹੀ ਜਾਣਾ ਵਾ ਵੀ ਮੇਰੇ ਮਗਰੋਂ ਕਿੱਥੇ ਗਈ ਸੀ ਇਹ। ਹੁਣ ਨਾ ਹੋਰ ਕੋਈ ਚਾਰਾ ਨਹੀਂ ਬਚਿਆ ਮੇਰੇ ਕੋਲ। ਹੁਣ ਜਾ ਕੇ ਮੈਨੂੰ ਦਲਜੀਤ ਨੂੰ ਪੁੱਛਣਾ ਪੈਣਾ ਵਾ ਵੀ ਕਿੱਥੇ ਗਏ ਸੀਗੇ, ਆਪੇ ਦੱਸੂਗੀ ਨਾ। ਚੱਲ ਮਨਾ, ਉੱਠ ਕੇ ਇਹਨੂੰ ਪੁੱਛ, ਇਹਦੀ ਗੁੱਤ ਨੂੰ ਦਿੰਨੀ ਆ ਵਲ, ਇਹਨੂੰ ਪੁੱਛਣੀ ਆ ਜਰਾ। ਹੈ ਨੀ, ਕੀ ਕਰਨ ਡਈ ਆ?
ਹਾਂਜੀ, ਕੁਛ ਨਹੀਂ ਮੰਮੀ, ਮੈਂ ਚਾਹ ਧਰੀ ਭਈਆ ਵਾਸਤੇ।
ਅੱਛਾ, ਚੱਲ ਆ ਤੇ ਠੀਕ ਵਾ। ਤੇ ਭਰਾ ਤੇਰਾ ਕਿੱਥੇ ਆ, ਚਲ ਗਿਆ ਵਾ?
ਉਹ ਤੇ ਹਾਂਜੀ, ਉਹ ਤੇ ਕੱਲ ਹੀ ਚਲ ਗਿਆ ਸੀ।
ਅੱਛਾ, ਪਤਾ ਲੱਗ ਗਿਆ ਹੋਣਾ ਵਾ ਨਾ ਵੀ ਆ ਜਾਣਾ ਉਹਨੇ, ਤਾਂ ਹੀ ਪਹਿਲਾਂ ਪਹਿਲਾਂ ਘਲਾਤਾ ਉਹਨੂੰ।
ਸਾਨੂੰ ਕਿੱਥੋਂ ਪਤਾ ਲੱਗਣਾ ਸੀ ਮੰਮੀ?
ਆਹੋ, ਤੁਸੀਂ ਤੇ ਉਮੀਦਾਂ ਲਾਤੀਆਂ ਸੀਗੀਆਂ ਉੱਥੇ ਰਾਹ 'ਚ ਕਿਤੇ ਮਰ ਖਪ ਜਾਊਗੀ।
ਹਾਂ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਜੀ ਤੁਸੀਂ?
ਮੈਂ ਸੱਚੀਆਂ ਗੱਲਾਂ ਕਰਨੀ ਆ, ਠੀਕ ਵਾ ਨਾ? ਤਾਂ ਹੀ ਤੇ ਮੇਰੀਆਂ ਗੱਲਾਂ ਬੁਰੀਆਂ ਲੱਗਦੀਆਂ ਵਾ ਤੁਹਾਨੂੰ।
ਮੰਮੀ ਜੀ, ਉਹ ਗੱਲ ਵੱਖਰੀ ਹੈ ਕਿ ਚਲੋ ਤੁਹਾਡੀ ਮੇਰੇ ਨਾਲ ਬਣਦੀ ਨਹੀਂ, ਪਰ ਮੈਂ ਇੰਨਾ ਮਾੜਾ ਵੀ ਨਹੀਂ ਸੋਚਦੀ ਤੁਹਾਡੇ ਬਾਰੇ।
ਉਹ ਤਾਂ ਤੈਨੂੰ ਪਤਾ ਹੀ ਆ ਵੀ ਕਿਹੜੀ ਗੱਲੋਂ ਨਹੀਂ ਬਣਦੀ, ਉਹ ਵੀ ਤਾਂ ਜਾਣਨੀ ਆ, ਕਿਹੜੀ ਅਣਜਾਣ ਵਾ, ਠੀਕ ਆ ਨਾ? ਤੇ ਭਰਾ ਤੇਰਾ ਜਿਹੜਾ ਹੋਰ ਰਹਿ ਜਾਂਦਾ ਦੋ ਦਿਨ,
ਜੇ ਉਹ ਰਹਿ ਪਏ ਤਾਂ ਤੁਹਾਨੂੰ ਹੋ ਜਾਂਦਾ ਵਾ, ਤੇ ਜੇ ਉਹ ਚੱਲ ਗਿਆ ਹੁਣ ਤੁਸੀਂ ਤਾਂ ਨਹੀਂ ਉਹਨੂੰ ਛੱਡਦੇ। ਉਹ ਕਰੇ ਕੀ ਵਿਚਾਰਾ?
ਉਹਨੇ ਵੀ ਸ਼ੁਕਰ ਹੀ ਕੀਤਾ ਹੋਣਾ ਵਾ ਵੀ ਚੰਗਾ ਹੋਇਆ ਮਾਤਾ ਘਰੋਂ ਬਾਹਰ ਨਿਕਲੀ ਆ ਤੇ ਏਸੀ ਲਾ ਕੇ ਆਰਾਮ ਨਾਲ ਸੌਂਦਾ ਹੋਣਾ ਅਗਲਾ, ਹੈ ਮੌਜਾਂ ਲੱਗੀਆਂ ਹੋਣੀਆਂ ਵਾ। ਹੁਣ ਜਾ ਕੇ ਕਹਿੰਦਾ ਸੋਚਣਾ ਪਣਾ ਵਾ।
ਮੰਮੀ ਜੀ, ਉਹਨੂੰ ਨਹੀਂ ਹੈਗਾ ਇੰਨਾ ਏਸੀਆਂ ਦਾ ਚਾਅ ਚੂ। ਉਹ ਜਿੱਦਾਂ ਦਾ ਹੈ ਉਦਾਂ ਦਾ ਰਹਿ ਲੈਂਦਾ ਵਾ।
ਰਹਿ ਲੈਂਦਾ ਵਾ। ਚੱਲ ਇਹ ਵੀ ਛੱਡ, ਤੇ ਮੈਨੂੰ ਹੁਣ ਇਹ ਦੱਸ ਵੀ ਗੱਡੀ ਤੇ ਕਿੱਥੇ ਖੜਿਆ ਆਪਣੇ ਭਰਾ ਨੂੰ ਨਾਲ?
ਆਪਾਂ ਤੇ ਕਿਤੇ ਵੀ ਨਹੀਂ ਗਏ।
ਇਹ ਝੂਠ ਵੇਖ ਕਿੱਡੀ ਸਫਾਈ ਨਾਲ ਬੋਲਣ ਡਈ ਆ।
ਮੈਂ ਕਿਉਂ ਝੂਠ ਬੋਲਾਂ ਨਾਲੇ ਤੁਹਾਨੂੰ?
ਨਾ ਤੈਨੂੰ ਕੀ ਪਤਾ ਵੀ ਮੈਨੂੰ ਸਾਰਾ ਹੀ ਪਤਾ ਵਾ, ਹੈ ਮੈਨੂੰ ਇੱਕ ਮਿੰਟ ਮਿੰਟ ਦੀ ਖਬਰ ਹੁੰਦੀ ਆ ਤੇਰੀ।
ਆਹੋ, ਤੁਸੀਂ ਤੇ ਕੈਮਰੇ ਲਾਏ ਘਰੇ।
ਆਹੋ, ਸਮਝ ਲੈ ਕੈਮਰਾ ਲੱਗਾ ਵਾ ਮੇਰਾ, ਠੀਕ ਆ ਨਾ? ਥੋੜਾ ਜਿਹਾ ਬਚ ਕੇ ਰਿਹਾ ਕਰ ਮੇਰੇ ਕੋ। ਆਪਣੇ ਭਰਾ ਨੂੰ ਵੀ ਨਾਲ ਖੜਿਆ, ਮੇਰੇ ਪੁੱਤ ਨੂੰ ਵੀ ਨਾਲ ਖੜਿਆ, ਉਹਨੂੰ ਵੀ ਝੂਠ ਬੋਲਣ ਦੀ ਆਦਤ ਪਾਤੀ ਆ ਤੂੰ ਤੇ, ਹੈ ਕਿਤੇ ਝੂਠੀ ਆ ਇੱਕ ਨੰਬਰ ਦੀ। ਪਿੱਛੋਂ ਹਰੇ ਕੀ ਸਿੱਖ ਕੇ ਆਈ ਆ? ਨਾ ਕੋਈ ਚੱਜ ਦੀ ਗੱਲ ਤਾਂ ਸਿੱਖ ਲਾ।
ਮੈਂ ਝੂਠ ਕੀ ਬੋਲਿਆ, ਮੈਨੂੰ ਇਹ ਤੇ ਦੱਸੋ।
ਤੇ ਫਿਰ ਗਈ ਕਿੱਥੇ, ਉਹ ਕਿਉਂ ਦੱਸਦੀ ਮੈਨੂੰ?
ਆਪਾਂ ਤੇ ਕਿਤੇ ਵੀ ਨਹੀਂ ਗਏ, ਤੁਸੀਂ ਗੁਸ਼ਨ ਨੂੰ ਪੁੱਛ ਲਓ।
ਪੁੱਛ ਲੂੰਗੀ ਗੁਰਸ਼ਰਨ ਨੂੰ ਮੈਂ। ਗੁਰਸ਼ਰਨ ਨੂੰ ਵੀ ਤੂੰ ਪਿੱਛੇ ਲਾ ਲਿਆ ਵਾ ਨਾ, ਉਹਨੂੰ ਵੀ ਆਪਣੀ ਬੋਲੀ ਬੋਲਣ ਲਾਤਾ ਵਾ। ਉਹ ਕਿਹੜਾ ਸੱਚ ਬੋਲਦਾ ਵਾ?
ਮੰਮੀ, ਉਹ ਨਿਆਣਾ ਨਹੀਂ ਆ, ਉਹਨੂੰ ਸਭ ਪਤਾ ਆ। ਮੈਨੂੰ ਨਹੀਂ ਲੋੜ ਨਾਲੇ ਉਹਨੂੰ ਕੋਈ ਪਿੱਛੇ ਲਾਉਣ ਦੀ।
ਨਿਆਣਾ ਨਹੀਂ ਆ। ਇੱਕ ਗੱਲ ਸੁਣ ਲੈ ਮੇਰੀ ਧਿਆਨ ਨਾਲ, ਮੈਨੂੰ ਲੱਗ ਗਿਆ ਪਤਾ ਜਿੱਥੇ ਤੁਸੀਂ ਗਏ ਸੀਗੇ। ਤੂੰ ਮੇਰੇ ਪੁੱਤ ਨੂੰ ਵੀ ਮਗਰ ਲਾਇਆ ਵਾ ਤੇ ਮੇਰੇ ਤੋਂ ਬੁਰਾ ਕੋਈ ਨਹੀਂਗਾ, ਠੀਕ ਵਾ ਨਾ? ਸੱਚ ਬੋਲਣ ਡਿਆ ਪਾ ਮੇਰੇ ਨਾਲ, ਝੂਠ ਬੋਲੇਗੀ ਤੇ ਬਹੁਤ ਮਾੜੀ ਕਰੂੰਗੀ ਤੇਰੇ ਨਾਲ। ਜੇ ਇਸ ਘਰ ਵਿੱਚ ਵਸਣਾ ਵਾ ਨਾ ਤੇ ਸਾਰੀ ਗੱਲ ਦੱਸਿਆ ਕਰ ਮੈਨੂੰ। ਕਿੱਦਾਂ ਝੂਠ ਬੋਲਦੀ ਆ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਮੰਮੀ ਨੂੰ ਕਿੱਦਾਂ ਪਤਾ ਲੱਗ ਗਿਆ? ਨਾ ਸਾਡੇ ਘਰ ਕੋਈ ਆਇਆ, ਨਾ ਕੋਈ ਗਿਆ ਬਾਹਰ। ਪਤਾ ਨਹੀਂ ਕਿਹਨੇ ਦੱਸਤਾ ਮੰਮੀ ਨੂੰ। ਮੈਨੂੰ ਤਾਂ ਪ੍ਰਭ ਆਂਟੀ ਤੇ ਸ਼ੱਕ ਹੋਣ ਡਿਆ, ਕਿਤੇ ਉਹਨਾਂ ਨੇ ਤੇ ਨਹੀਂ ਦੱਸਿਆ। ਪਰ ਸਾਡੇ ਘਰ ਤੇ ਉਹ ਆਏ ਨਹੀਂ ਹੈਗੇ, ਉਹਨਾਂ ਦਾ ਹੀ ਲੱਗਦਾ ਮੈਨੂੰ।
ਇਹਨੇ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਕਿਤੇ, ਹੈਂ? ਕਿਤੇ ਬਕੀ ਨਹੀਂ ਵੀ ਕਿੱਥੇ ਗਈ ਸੀਗੀ। ਕਿੱਦਾਂ ਸਾਫ਼ ਕਹਿਤਾ ਵਾ, ਆਪਾਂ ਤੇ ਕਿਤੇ ਗਏ ਹੀ ਨਹੀਂ। ਕੋਈ ਗੱਲ ਨਹੀਂ, ਮੈਨੂੰ ਨਾ ਸਭ ਕੁ ਕਢਾਉਣਾ ਆਉਂਦਾ ਵਾ। ਹੁਣ ਜਾਨੀ ਇਹਨਾਂ ਦੇ ਪਿਓ ਵੱਲ, ਉਹਨੂੰ ਪੁੱਛਣੀ ਆ ਜਾ ਕੇ, ਉਹਨੇ ਕਿਹੜਾ ਮੈਨੂੰ ਦੱਸਣਾ ਵਾ। ਪਰ ਫਿਰ ਵੀ ਪੁੱਛਣ ਦਾ ਤੇ ਮੇਰਾ ਫਰਜ਼ ਹੈਗਾ ਵਾ ਨਾ। ਚੱਲ ਵੇਖਾਂ ਤਾਂ ਸਹੀ ਕਰਨ ਕੀ ਡਿਆ ਵਾ।
ਚੱਲ ਯਾਰ, ਬੰਦੇ ਮਿਲ ਗਏ ਟਾਈਮ ਨਾਲ, ਝੋਨਾ ਲੱਗਣ ਵਾਲਾ ਬਣੂ ਹੈ।
ਤੁਸੀਂ ਇੱਥੇ ਕੀ ਕਰਨ ਡਏ ਜੇ?
ਉਹ ਮੈਂ ਵੇਖਣ ਡਿਆ, ਮੈਂ ਕਿਹਾ ਚੱਲ ਬੰਦੇ ਡੇ ਝੋਨਾ ਲਾਉਣ ਤੇ ਆਹ ਇੱਕ ਪਾਲ ਜੀ ਰਹਿ ਗਈ ਆ।
ਅੱਛਾ ਅੱਛਾ।
ਉਹ ਪਨੀਰੀ ਪੁੱਟਣ ਚੱਲ ਗਈ
ਨਹੀਂ, ਬੰਦੇ ਤੇ ਵਾਹਵਾ ਵਾ ਹਨਾ?
ਆ। ਉਹ ਇੱਕ ਤੁਰਿਆ ਆਉਣ ਡਿਆ।
ਅੱਛਾ ਅੱਛਾ, ਠੀਕ ਵਾ। ਤੇ ਗੱਲ ਕਰਨੀ ਇੱਕ ਤੁਹਾਡੇ ਨਾਲ।
ਕਾਹਦੀ ਗੱਲ ਕਰਨੀ?
ਇੱਧਰ ਮੂੰਹ ਕਰੋ ਹਾਂ।
ਦੱਸ।
ਦੱਸਣਾ ਦੱਸਣਾ ਕੀ ਆ?
ਹੂੰ।
ਜੇ ਤੇ ਤੁਸੀਂ ਮੇਰੇ ਨਾਲ ਸੱਚ ਬੋਲੋ ਤੇ ਫਿਰ ਮੈਂ ਤੁਹਾਨੂੰ ਪੁੱਛ ਲੈਣੀ ਆ, ਤੇ ਜੇ ਤੁਸੀਂ ਝੂਠ ਬੋਲਣਾ ਵਾ ਤੇ ਫਿਰ ਮੈਂ ਨਹੀਂ ਪੁੱਛਦੀ।
ਯਾਰ, ਗੱਲ ਤੇ ਦੱਸੇਂਗੀ ਫੇਰ ਹੀ ਸੱਚ ਝੂਠ ਦਾ ਪਤਾ ਲੱਗਣਾ ਕਿ ਮੈਂ ਹੁਣ ਐਵੇਂ ਕਿਤਨਾ ਝੂਠ ਬਕੀ ਜਾਵਾਂ।
ਫਿਰ ਸੱਚ ਬੋਲਿਓ ਹੁਣ।
ਦੱਸ।
ਮੈਨੂੰ ਇਹ ਦੱਸੋ ਵੀ ਜਦੋਂ ਮੈਂ ਆਪਣੀ ਭੈਣ ਕੋਲ ਗਈ ਦੁਬਈ, ਤੇ ਮਗਰੋਂ ਸਨੀ ਕਿੱਥੇ ਗਿਆ ਸੀ ਆਪਣੇ ਸਾਲੇ ਨੂੰ ਤੇ ਆਪਣੀ ਘਰ ਦੀ ਨੂੰ ਲੈ ਕੇ?
ਆਹੋ। ਕਿਤੇ ਵੀ ਨਹੀਂ, ਇੱਥੇ ਸਾਰਾ ਟੱਬਰ ਰਹੇ ਆ।
ਵੇਖ ਲਓ ਫਿਰ, ਤੁਸੀਂ ਵੀ ਝੂਠ ਬੋਲਤਾ ਨਾ।
ਉਹ ਯਾਰ, ਤੈਨੂੰ ਕਿਹਨੇ ਕਿਹਾ ਵਾ ਕਿ ਕਿਤੇ ਗਏ ਸੀ ਉਹ?
ਤੁਹਾਨੂੰ ਪਤਾ ਹੀ ਆ ਨਾ, ਕੰਧਾਂ ਦੇ ਵੀ ਕੰਨ ਹੁੰਦੇ ਆ, ਠੀਕ ਆ ਨਾ? ਹੁਣ ਤੁਸੀਂ ਮੇਰੇ ਕੋਲ ਝੂਠ ਬੋਲੀ ਜਾਂਦੇ ਜੇ ਨਾ, ਮੈਂ ਘਰ ਵਿੱਚ ਕੁਛ ਹੈਗੀ ਆ ਕਿ ਹੈ ਨੀ ਗੀ?
ਉਹ ਤੈਨੂੰ ਯਾਰ ਕਿਹੜੀਆਂ ਕੰਧਾਂ ਕੋਲੋਂ ਪਤਾ ਲੱਗਾ ਵਾ? ਐਵੇਂ ਨਹੀਂ ਕਰੀ ਜਾਈਦਾ ਹੁੰਦਾ।
ਸੱਚ ਬੋਲ ਦੋਗੇ ਤੇ ਕੀ ਆਖਰ ਆ ਚੱਲੀ ਆ? ਕਿਹੜੇ ਕੰਮ ਗਏ ਸੀਗੇ?
ਜਦੋਂ ਗਿਆ ਹੀ ਕੋਈ ਜੀ ਨਹੀਂ ਕਿਤੇ, ਤੇ ਮੇਰਾ ਦਿਮਾਗ ਖਰਾਬ ਆ ਤੇਰੇ ਨਾਲ ਇੰਨੀ ਜਿੱਦ ਕਰਨ ਦਾ, ਹੈਂ?
ਜੇ ਤੁਹਾਡੀ ਨੂੰਹ ਨੂੰ ਪੁੱਛਿਆ, ਉਹ ਵੀ ਮੁੱਕਰ ਗਈ। ਜੇ ਤੁਹਾਨੂੰ ਪੁੱਛਿਆ, ਤੁਸੀਂ ਵੀ ਮੁੱਕਰ ਗਏ ਨਾ। ਮੈਂ ਕਹਿੰਨੀ ਆ ਵੀ ਝੋਲੇ ਭਰ ਭਰ ਕੇ ਛੱਡ ਆਈ ਹੋਣੀ ਨਾਲੇ ਆਪਣੇ ਭਰਾ ਕੋਲ।
ਓ ਯਾਰ, ਮੇਰਾ ਸਿਰ ਨਾ ਖਾ ਮੇਰਾ। ਤੈਨੂੰ ਮੈਂ ਦੱਸਾਂ ਕਿ ਮੈਂ ਯਾਰ ਅੱਗੇ ਬੰਦਿਆਂ ਵੱਲ ਖਿਆਲ ਸੀ ਤੇ ਤੂੰ ਮੇਰਾ ਉੱਧਰੋਂ ਹਟਾ ਕੇ ਤੇ ਹੁਣ ਆਪਣੇ ਵੱਲ ਕਰ ਲਿਆ। ਮੇਰੀ ਸੁਣ ਲੈ ਗੱਲ, ਬੰਦਿਆਂ ਕੋਲ ਘਰ ਚਲ ਜਾ।
ਘਰ ਚਲ ਜਾ। ਕੋਈ ਗੱਲ ਨਹੀਂ, ਨਾ ਦੱਸੋ, ਇਹ ਗੱਲ ਦੀ ਤਹਿ ਤੱਕ ਪਹੁੰਚਣਾ ਮੈਂ।
ਤਹਿ ਤੱਕ ਪਹੁੰਚਣਾ ਇੱਥੇ।
ਵੇਖੀ ਜਾਇਓ, ਫੇਰ ਪੁੱਛੂੰਗੀ ਤੁਹਾਨੂੰ ਆਣ ਕੇ ਮੈਂ।
ਯਾਰ, ਪੁੱਛੂੰਗੀ।
ਆਹੋ, ਕਿੱਡਾ ਝੂਠ ਬੋਲਣ ਡਿਆ ਪਿਆ ਸਾਰਾ ਟੱਬਰ ਹੀ।
ਪਤਾ ਨਹੀਂ ਇਹਦਾ ਦਿਮਾਗ ਖਰਾਬ ਹੋ ਗਿਆ ਵਾ। ਉੱਥੇ ਗਏ, ਉੱਥੇ ਗਏ। ਤੂੰ ਆਪਣੇ ਕੰਮ ਨਾਲ ਖਿਆਲ ਰੱਖ, ਤੂੰ ਆਪਣੇ ਕੰਮ ਸਾਰੇ ਪੂਰੇ ਕਰ ਆਈ ਆਂ, ਤੈਨੂੰ ਕਹਿਣਾ ਕਿ ਕੋਈ ਜਿੱਥੇ ਕੋਈ ਮਰਜ਼ੀ ਜੀ ਜਾਵੇ। ਹੱਦ ਹੋਈ ਆ ਧਰਨਾ ਲੈ ਵੀ ਇਹਦੇ ਵਾਲੀ ਵੀ, ਪਤਾ ਨਹੀਂ ਕੀ ਖਾ ਕੇ ਜੰਮਿਆ ਇਹਦੀ ਮਾਂ ਨੇ।
ਹੈਂ, ਇਹ ਗੁਰਜਿੰਦਰ ਨਹੀਂ ਆਉਣ ਡਿਆ? ਇਹਨੂੰ ਪੁੱਛਣੀ ਆ, ਇਹਨੇ ਬਕਣਾ ਵੀ ਕਿੱਥੇ ਗਏ ਸੀਗੇ, ਤੇ ਨਾਲੇ ਫਿਰ ਇਹਦਾ ਨਾਂ ਲਾ ਕੇ ਪੁੱਛੂ ਨਾ ਸਾਰਿਆਂ ਨੂੰ।
ਆ ਜਾ ਆ ਜਾ, ਲੰਘ ਗਿਆ ਲੰਘ ਗਿਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾ ਠੀਕ ਵਾ?
ਹਾਂਜੀ ਠੀਕ ਆ। ਕਿੱਥੇ ਵੀਰ?
ਇੱਥੇ ਬਹਿ ਜਾ। ਉਹ ਝੋਨਾ ਲਾਉਣ ਡਿਆ ਪਈਆਂ ਪਿਆਲੀ ਚ ਗਏ।
ਇੱਕ ਤੇ ਲਾਈਟ ਨੇ ਬੜਾ ਤੰਗ ਕੀਤਾ ਤੇ।
ਆਹੋ, ਪਾਣੀ ਪੀਣਾ ਵਾ?
ਬੰਦ। ਨਹੀਂ ਨਹੀਂ, ਪਾਣੀ ਨਹੀਂ ਪੀਣਾ, ਪਾਣੀ ਤੇ ਪੀ ਗਿਆ ਘਰੋਂ ਮੈਂ।
ਅੱਛਾ, ਕੀ ਕਰਦੀ ਪ੍ਰਭ?
ਪ੍ਰਭ ਕੁਝ ਨਹੀਂ, ਆ ਲਾਈਟ ਬੰਦ ਹੋਈ, ਬਾਹਰ ਬੈਠੀ ਆ ਥੱਲੇ, ਤੇ ਮੈਂ ਆਹ ਦਵਾਈ ਲੈਣੀ ਸੀ ਤੇ ਚੱਲ ਭਾਜੀ ਕੋਲ ਹੋਣਾ ਇੱਕ ਵਾਰੀ, ਇਕੱਠੇ ਜਾ ਕੇ ਲਿਆਵਾਂਗੇ।
ਹੂੰ। ਅੱਛਾ, ਠੀਕ ਵਾ। ਚੱਲ ਉਹ ਤੇ ਗੱਲ ਛੱਡ, ਤੇ ਤੂੰ ਪ੍ਰਭ ਨੂੰ ਕਿਉਂ ਨਹੀਂ ਆਉਣ ਦਿੰਦਾ ਤੁਹਾਡੇ ਘਰ?
ਲੈ ਭਾਬੀ, ਮੈਂ ਉਹਨੂੰ ਡੱਕਿਆ ਵਾ?
ਮੈਨੂੰ ਤਾਂ ਲੱਗਦਾ ਜਿੱਦਾਂ ਡੱਕਦਾ ਉਹਨੂੰ।
ਨਹੀਂ ਨਹੀਂ, ਮੈਂ ਨਹੀਂ ਕਦੀ ਡੱਕਿਆ ਉਹਨੂੰ।
ਹੂੰ, ਡੱਕਿਆ ਭਲਾ? ਹੁਣ ਵੇਖਾਂ ਮੈਂ ਆਈ ਆ ਤੇ ਮੈਨੂੰ ਮਿਲਣ ਨਹੀਂ ਆਈ ਉਹ।
ਪਤਾ ਕੀ ਗੱਲ ਵਾ, ਮੌਸਮ ਤੁਹਾਨੂੰ ਪਤਾ ਗਰਮੀ ਬਹੁਤ ਜ਼ਿਆਦੀ ਆ, ਤੇ ਬੰਦਾ ਇਦਾਂ ਥੋੜਾ ਜਿਹਾ ਢਿੱਲਾ ਮੱਠਾ ਰਹਿੰਦਾ ਹੀ ਆ।
ਹੂੰ। ਅੱਛਾ, ਠੀਕ ਵਾ। ਪਰ ਨਾ ਇੱਕ ਗੱਲ ਦਾ ਮੈਨੂੰ ਗੁੱਸਾ ਬੜਾ ਹੀ ਤੇਰੇ ਤੇ।
ਭਾਬੀ ਕੀ ਗੱਲ ਹੋ ਗਈ ਆ?
ਉਹ ਜਦੋਂ ਵੀ ਸਾਡੇ ਘਰ ਆਉਂਦੀ ਆ ਨਾ, ਤੇ ਉਦੋਂ ਉਹਦਾ ਨਾ ਕਪੱਤ ਕਰਨਾ ਵਾ, ਮੈਨੂੰ ਦੱਸ ਨਹੀਂ ਹੁੰਦੀ ਆ ਉਹ।
ਉਹ ਜਾ ਬੈਠੀ ਰਹਿ ਭਾਬੀ, ਉਹਦਾ ਤੇਰੇ ਬਿਨਾਂ ਜੀ ਨੀ ਲੱਗਦਾ। ਅਜੇ ਕੱਲ ਝਾਤੀਆਂ ਮਾਰਦੀ ਸੀ, ਤੁਹਾਡੀ ਗੱਡੀ ਸਟਾਰਟ ਹੋਈ ਸੀ ਤੇ ਜੀਵਨ ਆ ਗਈ ਜਾਪਦੀ, ਇਧਰੋਂ ਝਾਤੀਆਂ ਡਈ ਸੀ ਮਾਰਨ। ਉਧਰ ਮੈਨੂੰ ਕੰਮ ਸੀ, ਮੈਂ ਲੈ ਗਿਆ ਘਰ ਨੂੰ ਫਿਰ ਉਹਨੂੰ।
ਅੱਛਾ ਅੱਛਾ, ਗੱਡੀ ਕੱਲ੍ਹ ਸਟਾਰਟ ਹੋਈ?
ਪਤਾ ਨਹੀਂ ਗਏ ਹੋਣੇ ਭਾਜੀ ਨੇ ਕਿਤੇ ਕੰਮ, ਸਨੀ ਹੋਣੀ ਕਿਤੇ।
ਸਨੀ ਗਿਆ, ਹੋਰ ਕੌਣ ਕੌਣ ਗਿਆ ਹੈ?
ਇਹਨਾਂ ਨਹੀਂ ਮੈਂ ਵੇਖਿਆ ਗੱਡੀ ਵਿੱਚ, ਹੁਣ ਗੱਡੀ ਸਟਾਰਟ ਹੋਈ ਸੀ।
ਅੱਛਾ, ਠੀਕ ਵਾ। ਚੱਲ ਕੋਈ ਨਹੀਂ, ਗਾੜੀ ਆਪੇ ਪਤਾ ਲੱਗ ਜਾਣਾ ਹੁਣ ਮੈਨੂੰ।
ਮੈਂ ਤਾਂ ਸੋਚਿਆ ਤੁਹਾਨੂੰ ਲਿਆਣਗੇ ਕਿਤੇ ਅੱਡੇ ਤੋਂ।
ਨਾ ਮੈਨੂੰ ਕਿਹਨੇ ਲੈਣ ਜਾਣਾ ਵਾ, ਮੈਂ ਤਾਂ ਤੁਰ ਕੇ ਆਈ ਆ ਫੇਰ। ਹਾਂ,
ਫੋਨ ਨਹੀਂ ਕੀਤਾ ਨਾ ਤੂੰ?
ਮੈਂ ਫੋਨ ਕੀ ਕਰਨਾ ਸਾਲੇ ਦੀ ਮਾਰੀ ਨੇ, ਤੇ ਜਦੋਂ ਮੈਨੂੰ ਛੱਡਣ ਕੋਈ ਨਹੀਂ ਗਿਆ, ਜੇ ਤੂੰ ਨਾ ਮਿਲਦਾ ਤੇ ਮੇਰੀ ਬੱਸ ਵੀ ਲੰਘ ਜਾਣੀ ਸੀਗੀ, ਤੇ ਮੈਂ ਕਿੱਦਾਂ ਜਾਣਾ ਸੀਗਾ?
ਭਾਬੀ ਮੇਰੀ ਗੱਲ ਦਾ ਗੁੱਸਾ ਨਾ ਕਰੀ, ਤੈਨੂੰ ਤਾਂ ਦੁਪਹਿਰੇ ਫਾਹ ਪਿਆ ਸੀ, ਜਾਂ ਠੰਡੇ ਹੋਈ ਚੱਲ ਜਾਂਦੀ ਤੂੰ।
ਤੇ ਜਿੱਥੇ ਜਨਮ ਦਿਨ ਮਨਾਉਣਾ ਸੀ ਉਹਨਾਂ ਮੈਨੂੰ ਥੋੜੀ ਡਿੱਕਣਾ ਸੀ ਵੀ ਅਗਲੇ ਦਿਨ ਮਨਾ ਲਾਂਗੇ।
ਉਹ ਹੋਈ ਸਵੇਰੇ ਤੜਕੇ ਚੱਲ ਜਾਂਦੀ।
ਤੜਕੇ ਫਿਰ ਏਦਾਂ ਹੀ ਘਰੋਂ ਨਿਕਲਦੇ ਨਿਕਲਦੇ ਟਾਈਮ ਹੋ ਗਿਆ। ਚੱਲ ਬਹਿ, ਮੈਂ ਚਾਹ ਬਣਾ ਕੇ ਲਿਆਵਾਂ।
ਚਾਹ ਰਹਿਣ ਦੇ, ਚੱਲ ਕੋਈ ਨੀ, ਮੈਂ ਮਿਲਣਾ ਭਾਜੀ ਨੂੰ।
ਹਾਂ,
ਕਿੱਥੇ ਗਿਆ ਭਾਜੀ?
ਉਹ ਭਈਆ ਝੋਨਾ ਲਵਾਉਣ ਡਈ, ਜਾ ਮਿਲ ਲਾ ਜਾ ਕੇ।
ਅੱਛਾ ਅੱਛਾ, ਚੱਲ ਸਨੀ ਘਰ ਆ?
ਪਤਾ ਨਹੀਂ ਸਨੀ ਕਿੱਥੇ ਆ, ਵੇਖਿਆ ਨਹੀਂ ਮੈਂ। ਹੁਣ ਤੇ ਪੱਕਾ ਹੋ ਗਿਆ ਵੀ ਜ਼ਰੂਰ ਕਿਤੇ ਨਾ ਕਿਤੇ ਗਏ ਆ। ਹੁਣ ਕਿੱਦਾਂ ਪਤਾ ਕਰਾਂ, ਮੈਨੂੰ ਇਹ ਨਹੀਂ ਸਮਝ ਆਉਂਦੀ, ਮੈਨੂੰ ਕਿੱਦਾਂ ਪਤਾ ਲੱਗੂਗਾ ਵੀ ਕਿੱਥੇ ਗਏ ਸੀਗੇ। ਹੁਣ ਜਿੰਨ ਚਿਰ ਪਤਾ ਨਾ ਲੱਗਾ, ਓਨਾ ਚਿਰ ਮੇਰੇ ਵੀ ਲਵੇਟ ਹੀ ਫਿਰਦੇ ਰਹਿਣੇ ਆ।
ਗਰਮੀ ਬਹੁਤ ਆ। ਦਲਜੀਤ, ਪਾਣੀ ਲਿਆਈ ਯਾਰ।
ਤੁਸੀਂ ਬੜਾ ਟਾਈਮ ਲਾ ਕੇ ਆਏ।
ਟਾਈਮ ਫਿਰ ਹੁਣ ਕੰਮ ਮੁੱਕਦਾ ਫੇਰ ਹੀ ਆਉਣਾ ਸੀ ਨਾ।
ਇੰਨੀ ਧੁੱਪ ਚੜ ਗਈ ਹੈ।
ਧੁੱਪ ਧਾਪ ਤਾਂ ਫਿਰ ਇਹੋ ਦਿਨ ਕੰਮ ਦੇ ਆ।
ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹੂੰ, ਦੱਸ।
ਮੈਨੂੰ ਬੜਾ ਡਰ ਲੱਗਣ ਡਿਆ ਵਾ, ਮੰਮੀ ਨੂੰ ਪਤਾ ਲੱਗ ਗਿਆ ਵਾ ਕਿ ਆਪਾਂ ਗਏ ਸੀ।
ਉਹ ਕਾਹਦਾ? ਕੀ? ਉਹ ਸ਼ਦੈਣੇ, ਮੇਰੀ ਗੱਲ ਸੁਣ, ਡਰਨ ਕਿਉਂ ਡਈ ਆਂ? ਜੇ ਗਏ ਸੀ ਤੇ ਕੋਈ ਹੋਰ ਕੰਮ ਨਹੀਂ ਹੋ ਸਕਦਾ ਇਹਨੂੰ?
ਮੰਮੀ ਨੇ ਮੈਨੂੰ ਬੜਾ ਕੋਸ਼ਿਸ਼ ਕੀਤੀ ਬੁਲਾਉਣ ਦੀ।
ਉਹ ਮੇਰੀ ਗੱਲ ਸੁਣ, ਤੂੰ ਬਕੀ ਨਾ, ਸੁਣੀ ਗੱਲ, ਮੈਂ ਆਪੇ ਸਾਂਭ ਲੂੰ।
ਮੈਂ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ,
ਆਹੋ, ਪੈਣ ਵੀ ਨਹੀਂ ਦੇਣਾ। ਰਮਾਨ ਨਾਲ ਰਹਿ, ਰਿਲੈਕਸ ਹੋ ਗਏ। ਜੇ ਡਰ ਰਹੀ ਨਾ ਤੇ ਮੰਮੀ ਨੇ ਤੇਰੀ ਚੋਰੀ ਫੜ ਲੈਣੀ ਹੈ, ਠੀਕ ਆ?
ਪਰ ਮੰਮੀ ਨੂੰ ਦੱਸਿਆ ਕਿੰਨੇ ਹੋਊਗਾ?
ਉਹ ਤੂੰ ਗੱਲ ਛੱਡ ਹਾਂ, ਕਿਉਂ ਬਾਰ-ਬਾਰ ਉਹ ਮਸਲੇ ਦੀ ਗੱਲ ਕਰਦੀ ਹੈ?
ਮੈਨੂੰ ਲੱਗਦਾ ਪ੍ਰਭ ਆਂਟੀ ਨੇ ਦੱਸਿਆ ਹੋਣਾ ਵਾ।
ਯਾਰ ਉਹ ਬਾਅਦ ਚ ਵੇਖਾਂਗੇ ਕਿੰਨੇ ਦੱਸਿਆ ਕਿੰਨੇ ਨਹੀਂ, ਠੀਕ ਆ?
ਪਹਿਲਾਂ ਤੂੰ ਸਹੀ ਹੋ, ਮੈਂ ਆਪੇ ਸਾਂਭ ਲੈਣਾ। ਮੰਮੀ ਨੂੰ ਜੋ ਕਹਿਣਾ ਮੈਂ ਆਪੇ ਕਹਿ ਲਾਂ, ਤੂੰ ਨਾ ਬਕੀ ਬਸ।
ਨਹੀਂ, ਮੈਂ ਨਹੀਂ ਬਕਦੀ, ਮੈਂ ਤੇ ਹੁਣ ਵੀ ਮੈਨੂੰ ਬੜਾ ਪੁੱਛ ਕੇ ਗਏ ਪਰ ਮੈਂ ਕਿਹਾ ਨਹੀਂ।
ਮੈਨੂੰ ਤਾਂ ਲੱਗਦਾ ਦੋ ਕੁ ਵਾਰੀ ਹੋਰ ਪੁੱਛਿਆ ਤੇ ਤੂੰ ਉਦਾਂ ਬਕ ਪੈਣਾ।
ਐਵੇਂ ਬਕ ਪੈਣਾ।
ਕਿੱਦਾਂ ਡਰੀ ਫੇਂਡੀ ਏ।
ਮੈਨੂੰ ਡਰ ਹੀ ਬੜਾ ਲੱਗਣਾ, ਮੰਮੀ ਤੇ ਪੈਣ ਹੀ ਬੜਾ ਡਏ ਸੀ ਮੈਨੂੰ।
ਓਏ ਸ਼ਦੈਣੇ, ਕੋਈ ਗੱਲ ਨਹੀਂ, ਜਾ ਰੋਟੀ ਲਿਆ ਪਾ ਕੇ।
ਮੈਂ
ਮਾਤਾ ਨਾਲ ਗੱਲ ਮੈਂ ਆਪ ਹੀ ਕਰ ਲਾਂ, ਇਹ ਨਾ ਕਿ ਮੰਮੀ ਉਹਨੂੰ ਬਕਾ ਕੇ ਬਹਿ ਜੇ ਤੇ ਫੇਰ ਪੰਗਾ ਪੈ ਜੇ ਘਰ ਸਾਡੇ 'ਚ। ਮੰਮੀ ਨਾਲ ਗੱਲ ਆਪ ਹੀ ਕਰਾਂ ਮੈਂ। ਤੇ ਬਾਹਰ ਬੈਠੀ ਆ, ਮਾਤਾ ਨਾਲ ਗੱਲ ਕਰਨੀ ਕਿਹੜੀ ਸੌਖੀ ਆ, ਚਲੋ ਕਰਨੀ ਤੇ ਪੈਣੀ ਆ। ਮੰਮੀ, ਤੁਸੀਂ ਬਾਹਰ ਬੈਠੇ ਜੇ
ਬਾਹਰ ਹੀ ਬਹਿਣਾ ਵਾ, ਜਦੋਂ ਘਰ ਦੇ ਜੀਆਂ ਦੀ ਸਲਾਹ ਹੀ ਕੋਈ ਨਹੀਂ ਮੇਰੇ ਨਾਲ, ਤੇ ਮੈਂ ਅੰਦਰ ਵੜ ਕੇ ਕੀ ਲੈਣਾ ਵਾ?
ਕਿਉਂ? ਕਾਹਦੀ ਸਲਾਹ? ਹੁਣ ਹੁਣ ਤੇਰੇ ਤੋਂ ਵੱਖ ਕੀ ਕਰ ਲਿਆ ਆਪਾਂ?
ਮੈਂ ਬੜਾ ਕੁਝ ਕਰਦਾ ਵਾਂ ਤੂੰ।
ਉਹ ਐਵੇਂ ਨਾ ਇਦਾਂ ਕਰਿਆ ਕਰ ਮਾਤਾ, ਜੇ ਘੜੀ ਲਾਗੇ ਬਹਿ ਹੀ ਜਾਂਦਾ ਵਾ ਤੇ।
ਹਾਂ ਨਾ, ਮੇਰੇ ਨਾਲ ਚਿਕਨੀਆਂ ਚੋਪੜੀਆਂ ਗੱਲਾਂ ਨਾ ਮਾਰਿਆ ਕਰ ਚੰਗਾ, ਮੈਨੂੰ ਸਾਰਾ ਪਤਾ ਵਾ ਤੇਰਾ।
ਉਹ ਕੀ ਪਤਾ ਲੱਗ ਗਿਆ ਵਾ?
ਨਾ ਉਦਣ ਗੱਡੀ ਤੇ ਕਿੱਥੇ ਗਏ ਸੀ? ਤੂੰ ਦੱਸ ਹੁਣ।
ਉਹ ਮਾਤਾ, ਮੇਰੀ ਗੱਲ ਸੁਣਾ, ਜਿਹੜੀ ਗੱਲ ਤੂੰ ਮੈਨੂੰ ਪੁੱਛ ਲਿਆ ਕਰ। ਹਾਂ ਹੈ, ਉਦਾਂ ਗਏ ਸੈਰਸ ਨੂੰ ਗਾਂਹ ਕਰਨ, ਠੀਕ ਆ।
ਅੱਛਾ, ਸੈਰਸ ਨੂੰ ਛੱਡਣ ਗਿਆ ਸੀਗਾ ਤੇ ਮਾਂ ਵਾਸਤੇ ਅੱਡੇ ਤੱਕ ਨਾ ਗੱਡੀ ਨਿਕਲੀ ਤੇ ਉਹਦੇ ਪਿੰਡ ਛੱਡ ਕੇ ਆਇਆ ਗੱਡੀ ਤੇ।
ਉਹ ਬਾਬਾ, ਮੋਟਰਸਾਈਕਲ ਦਾ ਟਾਇਰ ਪੈਂਚਰ ਹੀ ਤੇ ਫੇਰ ਕੀ ਕਰਦਾ ਮੈਂ?
ਇਹ ਸਾਰੇ ਤੇਰੇ ਬਹਾਨੇ ਆ, ਠੀਕ ਆ ਨਾ?
ਓ ਯਾਰ
ਜਿੱਦਾਂ ਤੇਰੀ ਜਨਾਨੀ ਤੈਨੂੰ ਚਲਾਈ ਜਾਂਦੀ, ਉਹਦਾ ਚੱਲੀ ਜਾਂਦਾ ਵਾ ਤੂੰ।
ਮਾਤਾ, ਤੇਰਾ ਦਿਮਾਗ ਹੀ ਪੁੱਠਾ ਵਾ, ਮੈਂ ਹੁਣ ਦੱਸ ਕੀ ਕਰਾਂ?
ਮੇਰਾ ਦਿਮਾਗ ਨਹੀਂ ਪੁੱਤ ਪੁੱਠਾ, ਪੁੱਠੇ ਹੁਣ ਤੁਸੀਂ ਹੋ ਗਏ ਜੇ, ਠੀਕ ਆ ਨਾ?
ਹਾਂ। ਓਏ ਯਾਰ, ਫਿਰ ਕੀ ਹੋਇਆ ਜੇ ਮੈਂ ਉਹਨੂੰ ਛੱਡ ਆਇਆ ਗੱਡੀ ਤੇ, ਤੇ ਇਹਦੇ ਵਿੱਚ ਕੀ ਹੋ ਗਿਆ?
ਨਾ ਅੱਗੇ ਉਹ ਗੱਡੀਆਂ ਤੇ ਹੁੰਦਾ ਰਿਹਾ ਵਾ, ਤੈਨੂੰ ਗੱਡੀ ਛੱਡਣ ਜਾਣਾ ਸੀ ਤੂੰ।
ਉਹ ਮੈਂ ਮੋਟਰਸਾਈਕਲ ਚੱਲਿਆ ਸੀ ਤੇ ਮੋਟਰਸਾਈਕਲ ਟਾਇਰ ਪੈਂਚਰ ਸੀ, ਫਿਰ ਮੈਂ ਦਲਜੀਤ ਨੂੰ ਆਵਾਜ਼ ਮਾਰ ਲਈ ਕਿ ਤੂੰ ਕੀ ਕਰਨਾ, ਕੰਮ ਤੇ ਸਾਲੇ ਕੀਤਾ ਹੀ ਆ, ਚੱਲ ਆ ਜਾ, ਉਹਨੇ ਛੱਡ ਆਉਨੇ ਆ।
ਆਹੋ ਕੇ ਚੱਲ ਆ ਛੱਡ ਆਉਣੇ ਨਾ, ਰਾਹ 'ਚ ਖਵਾ ਲਿਆ ਪਹਿਲਾਂ ਹੋਣਾ ਕੁਛ।
ਉਹ ਕੁੱਖ ਨਹੀਂ ਖਾਦਾ, ਜਿੱਦਾਂ ਗਏ ਉਦਾਂ ਹੀ ਆ ਗਏ ਆ।
ਹੂੰ।
ਆਪਾਂ ਤਾਂ ਪਾਣੀ ਦਾ ਘੁੱਟ ਨਹੀਂ ਪੀਤਾ।
ਮੈਨੂੰ ਸਾਰਾ ਪਤਾ ਵਾ ਪੁੱਤ, ਰਹਿਣ ਦੇ ਗੱਲ ਤੂੰ, ਠੀਕ ਵਾ ਨਾ?
ਉਹ ਪਹਿਲਾਂ ਮੈਨੂੰ ਦੱਸ ਵੀ ਤੈਨੂੰ ਦੱਸਿਆ ਕਿੰਨੇ?
ਮੈਂ ਸਭ ਕੁਝ ਜਾਣਨੀ ਆ। ਕਿਤੋਂ ਵੀ ਪਤਾ ਲੱਗ ਗਿਆ ਸਹੀ, ਤੂੰ ਇਸ ਗੱਲ ਚੋਂ ਕੀ ਲੈਣਾ?
ਉਹਨੇ ਇਹ ਨਹੀਂ ਦੱਸਿਆ ਵੀ ਕਿੱਧਰ ਗਏ ਆ?
ਹੂੰ।
ਪੂਰੀ ਗੱਲ ਦੱਸਣੀ ਨਾ ਫਿਰ ਅਗਲੇ ਨੇ।
ਤੇ ਉਹ ਗੱਲ ਤਾਂ ਤੁਸੀਂ ਨੀ ਸੱਚੀ ਦੱਸਣ ਦੇ ਤੇ ਕਿਸੇ ਨੇ ਮੈਨੂੰ ਸਵਾਹ ਦੱਸਣਾ ਵਾ?
ਮੈਂ ਹੋਰ ਸੱਚ ਕੀ ਦੱਸਾਂ, ਦੱਸ ਮੈਨੂੰ ਕੀ ਸੱਚ ਸੁਣਨਾ ਤੂੰ?
ਮੈਨੂੰ ਨੀ ਹਜਮ ਹੋਣੀ ਤੇਰੀ ਗੱਲ।
ਫਿਰ ਕਿੱਦਾਂ, ਫਿਰ ਕੀ ਹੱਲ ਹੋ?
ਕੋਈ ਗੱਲ ਨਹੀਂ, ਹੱਲ ਵੀ ਆਪੇ ਲੱਭ ਜੂਗਾ ਕੋਈ ਨਾ ਕੋਈ, ਠੀਕ ਵਾ ਨਾ?
ਉਹ ਮਾਤਾ, ਚੱਲ ਕੋਈ ਗੱਲ ਨਹੀਂ, ਹੱਲ ਤੂੰ ਹੀ ਲੱਭ ਲਾ, ਆਪਾਂ ਤੇਥੋਂ ਕਿਤੇ ਭੱਜੇ ਆ?
ਨਾ ਭੱਜੇ ਨਹੀਂ ਤੇ ਹੋਰ ਕੀ ਜੇ, ਹੈਂ? ਝੂਠ ਤੇ ਬੋਲਦਾ ਜੇ ਮੇਰੇ ਨਾਲ ਨਾ ਗੱਡ ਗੱਡ ਕੇ। ਮੈਂ ਮਾਂ ਵਾਂ ਤੇਰੀ, ਮੈਂ ਕੋਈ ਓਪਰੀ ਆ?
ਮਾਤਾ, ਕਾਹਦਾ ਝੂਠ ਬੋਲਣਾ, ਦੱਸ ਮੈਨੂੰ? ਕੋਈ ਝੂਠ ਨਹੀਂ ਬੋਲਿਆ, ਐਵੇਂ ਨਾ ਇਦਾਂ ਕਰਿਆ ਕਰ।
ਚੰਗਾ ਠੀਕ ਆ, ਕੋਈ ਗੱਲ ਨਹੀਂ।
ਹਾਂ, ਪਤਾ ਤਾਂ ਮੈਨੂੰ ਮਾੜਾ ਜਿਹਾ ਲੱਗ ਹੀ ਗਿਆ ਸ਼ੱਕ ਵੀ ਕਿੰਨੇ ਤੇਰੇ ਕੰਨ ਭਰਤੇ ਆਉਂਦੀ ਪਈ, ਠੀਕ ਆ।
ਐਵੇਂ ਨਾ ਕਿਸੇ ਦਾ ਨਾਂ ਲਾ ਦੀ।
ਐਵੇਂ ਲੋਕ ਦੂਜਿਆਂ ਦੇ ਘਰ ਪੁੱਟਦੇ ਰਹਿੰਦੇ ਆ, ਗੱਲ ਚੰਗੀ ਨੀ ਗੀ।
ਹੂੰ।
ਤੂੰ ਵੀ ਆਪਣਾ ਦਿਮਾਗ ਥੋੜਾ ਜਿਹਾ ਵਰਤ ਲਿਆ ਕਰ, ਠੀਕ ਆ।
ਕੋਈ ਕਿਸੇ ਦਾ ਘਰ ਨਹੀਂ ਪੁੱਟਦਾ, ਠੀਕ ਵਾ ਨਾ?
ਕੰਮ ਤੇਰੇ ਤੇਰੀ ਨੂੰਹ ਹੀ ਆਉਣੀ ਆ, ਗੁਆਂਢੀ ਨਹੀਂ ਆਉਣੇ।
ਪੁੱਤ ਅੱਗ ਬਲੇ ਤੇ ਧੂੰਆਂ ਨਿਕਲਦਾ ਵਾ, ਓਦਾਂ ਕੋਈ ਗੱਲ ਕਰਦਾ ਕਿਸੇ ਨੂੰ?
ਮਾਤਾ, ਹੁਣ ਚੱਲ ਮੰਨਿਆ ਤੇਰੇ ਤੋਂ ਮੈਂ ਲੁਕਾਇਆ ਨਹੀਂ, ਗਏ ਆ ਗੱਡੀ ਲੈ ਕੇ, ਤੈਨੂੰ ਪਤਾ ਟਾਇਰ ਪੈਂਚਰ ਸੀਗਾ ਤੇ ਫਿਰ ਉਹਨੂੰ ਛੱਡ ਕੇ ਨਹੀਂ ਆਉਣਾ। ਉਹਦੇ ਚਾਚੇ ਦਾ ਫੋਨ ਆ ਗਿਆ, ਜ਼ਰੂਰੀ ਦਵਾਈ ਲੈਣ ਜਾਣਾ ਉਹਨਾਂ ਕਿਤੇ, ਉਦਾਂ ਮੈਂ ਝਾਵੇਂ ਉਹਨੂੰ ਬੱਸੇ ਚੜ੍ਹਾਉਣ ਅੱਡੇ ਤੋਂ, ਤੇ ਪਰ ਉਹ ਸਵੇਰੇ ਸੁੱਖ ਤੇ ਉਹਨੇ ਜਾਣਾ ਟਾਈਮ ਨਾਲ, ਉਹਦੇ ਕਰਕੇ ਮੈਂ ਗਿਆ।
ਮੈਨੂੰ ਤੇਰੀਆਂ ਗੱਲਾਂ ਤੇ ਯਕੀਨ ਨਹੀਂ ਆਉਣ ਡਿਆ। ਹੂੰ ਹੂੰ ਚੱਲ ਕੋਈ ਨਹੀਂ, ਨਾ ਦੱਸ ਪੁੱਤ, ਪਤਾ ਤੇ ਮੈਂ ਕਰਕੇ ਰਹੂੰਗੀ, ਮੈਂ ਵੀ ਤੇਰੀ ਮਾਂ ਵਾਂ।
ਉਹ ਚੱਲ ਮਾਤਾ ਕੋਈ ਨਹੀਂ, ਤੂੰ ਕਰ ਲਾ ਪਤਾ, ਕੁਛ ਨਹੀਂ ਹੁੰਦਾ।
ਆਹ
ਐਵੇਂ ਨਾ ਐਵੇਂ ਫਜ਼ੂਲ ਜੇ ਦਿਮਾਗ ਨਾ ਲਾਇਆ ਕਰ ਆਪਣੇ।
ਚੰਗਾ ਚੰਗਾ, ਕੋਈ ਗੱਲ ਨਹੀਂ, ਤੂੰ ਆਪਣੇ ਦਿਮਾਗ ਨਾਲ ਚੱਲ।
ਆਹ ਤੇ ਮੇਰੀ ਗੱਲ ਸੁਣ, ਸੁੱਖ ਨਾਲ ਵਾਂਢੇ ਹੋ ਕੇ ਕੀ ਚੀਜ਼ੀ ਲਿਆਂਦੀ ਆ?
ਨਾ ਹੁਣ ਲਿਆਉਣੀ ਤੁਹਾਡੇ ਵਾਸਤੇ ਚੀਜ਼ੀਆਂ ਹੈ ਤੁਸੀਂ।
ਹੈਂ, ਆਪ ਤਾਂ ਉੱਥੇ ਮਾਤਾ ਕਦੀ ਸ਼ਰਬਤ, ਕਦੀ ਕੋਹ, ਕਦੀ ਕੋਹ, ਤੇ ਪੁੱਤ ਲਈ ਕੋਹ ਵੀ ਨਹੀਂ।
ਅੱਛਾ, ਤੇ ਪੁੱਤ ਬੜਾ ਮੈਨੂੰ ਅੱਡੇ ਤੇ ਛੱਡਣ ਗਿਆ ਸੀ, ਜੇ ਤੂੰ ਮੈਨੂੰ ਛੱਡ ਕੇ ਆਉਂਦਾ, ਮੈਨੂੰ ਲੈ ਕੇ ਆਉਂਦਾ।
ਮੇਰੀ ਗੱਲ ਸੁਣ, ਜਦੋਂ ਤੂੰ ਮੈਂ ਤਿਆਰ ਹੋਈ ਘਰੋਂ ਜਾਣਾ ਸੀਗਾ ਹਨਾ, ਮੈਨੂੰ ਫੋਨ ਕੀਤਾ ਕਿ ਪੁੱਤ ਆਈ, ਦੱਸਿਆ ਮੈਨੂੰ ਸੁਪਨਾ ਆਉਣਾ ਸੀ, ਤੇ ਫਿਰ ਮੇਰੀ ਗਲਤੀ ਆ।
ਹੂੰ ਤੇ ਮੈਂ ਕੀ ਕਰਦੀ? ਮੈਂ ਤਾਂ ਸਾੜੇ ਦੀ ਮਾਰੀ ਨਿਕਲ ਗਈ ਬਾਹਰ ਫਿਰ ਚੁੱਪ ਕਰਕੇ।
ਐਵੇਂ ਨਾ ਇਦਾਂ ਕਰਿਆ ਕਰ, ਠੀਕ ਆ ਨਾ ਮਾਤਾ?
ਉਹ ਘੱਲਿਆ ਤੇਰੀ ਮਾਸੀ ਨੇ ਡੱਬਾ, ਜਾ ਖਾ ਲਾ ਜਾ ਕੇ।
ਹੈਂ, ਕਾਹਦਾ? ਉਹ ਬਚ ਗਿਆ ਹੋਣਾ ਕਿਤੇ ਵਿਆਹ ਵਾਲਾ।
ਐਵੇਂ ਬਚ ਗਿਆ, ਉਹ ਮਿਕਸ ਹੈਗੀ ਉਹ ਬਰਫੀ, ਜਾ ਖਾ ਲਾ ਜਾ ਕੇ।
ਹੈਂ, ਮਿਕਸ ਉਹੀ ਰਲੀ ਮਿਲੀ ਪਾਤੀ ਜਿਹੜੀ ਵਧੀਆ ਦੋ ਦੋ ਚੀਜ਼ਾਂ।
ਜਾ ਵੇ, ਗੱਲਾਂ ਨਾ ਕਰ ਬਹੁਤੀਆਂ, ਜਾ ਖਾ ਜਾ ਕੇ।
ਆਹ ਗੱਲਾਂ ਨਾ ਕਰ।
ਵੇ ਕੁਛ ਨਹੀਂ ਹਾਲ ਜਨਾਨੀ ਦਾ, ਕਿੱਦਾਂ ਘੋੜੇ ਵੇਚ ਕੇ ਸੁੱਤੀ ਆ। ਬਾਹਰ ਕੰਮ ਦਾ ਜ਼ੋਰ ਆ ਤੇ ਇਹਨੂੰ ਕੋਈ ਚਾਹ ਪਾਣੀ ਦਾ ਫਿਕਰ ਨਹੀਂ ਆ। ਉਹ ਪ੍ਰਭ ਉੱਠ, ਕੀ ਗੱਲ ਹੋ ਗਈ ਤੈਨੂੰ?
ਹਾਂਜੀ। ਹੁਣ ਆ ਕੇ ਸਿਖਰ ਦੁਪਹਿਰ ਲੱਗੀ ਆ ਤੇ ਘੜੀ ਆਰਾਮ ਕਾਂਡੀ ਅੱਖ ਲੱਗ ਗਈ ਤੇ ਤੁਸੀਂ ਕਿਤੇ ਆ ਕੇ ਠਾਲ ਦਿਆ ਕਰੋ।
ਲੈ
ਕੀ ਕਰਾਉਣਾ ਮੇਰੇ ਕੋ ਤੁਸੀਂ?
ਮੇਰੀ ਗੱਲ ਸੁਣ, ਕੋਈ ਚਾਹ ਬਣਾ ਬੰਦਿਆਂ ਵਾਸਤੇ।
ਹੂੰ। ਹਾਏ ਹਾਏ, ਦੱਸ ਸਿਖਰ ਦੁਪਹਿਰੇ ਚਾਹ ਪੀਣੀ ਉਹਨਾਂ ਨੇ, ਸ਼ਾਮਾਂ ਦਾ ਪੈਣ ਦੋ।
ਸਾਮਾਂ ਨੇ ਰੈਸਟ ਡੇ ਕਰਨ ਹੁਣ, ਤੇ ਉਹ ਹੁਣ ਵਿਹਲੇ ਪੀ ਲੈਣਗੇ ਚਾਹ ਨਾਲੇ।
ਹੂੰ। ਅੱਛਾ, ਧਰ ਦਿੰਨੀ। ਕਿੰਨੇ ਬੰਦੇ ਆ?
ਬੰਦੇ ਹੈਗੇ 11 ਕੁ।
ਅੱਛਾ, ਚਲ ਬਣਾ ਦਿੰਨੀ ਆ।
ਹਾਂ
ਹੁਣੇ ਬਣਾਵਾਂਗੇ, ਠਹਿਰ ਜਾ ਥੋੜਾ ਜਿਹਾ।
ਚੱਲ ਕੋਈ ਨਹੀਂ, 5 ਮਿੰਟ ਠਹਿਰ ਜਾ, ਨਾਲੇ ਉਹ ਆਰਾਮ ਕਰ ਲੈਣਗੇ ਥੋੜਾ ਜਿਹਾ।
ਅੱਛਾ, ਠੀਕ ਵਾ।
ਆਹੋ ਮੈਂ ਤਾਂ ਬੜੇ ਚਿਰ ਦਾ ਤੈਨੂੰ ਸਤਾੜ ਕੇ ਗਿਆ, ਮੈਂ ਚੱਲ ਗਿਆ ਸੀ ਉਹ ਜੀਵਨ ਘਰ।
ਅੱਛਾ।
ਆਹੋ ਜਾਣਾ ਸੀ ਦਵਾਈ ਲੈਣ, ਤੇ ਭਾਜੀ ਘਰ ਨਹੀਂ ਸੀ, ਤੇ ਉੱਥੇ ਜੀਵਨ ਨੇ ਬਿਠਾ ਲਿਆ ਮੈਨੂੰ 10 ਮਿੰਟ।
ਹੂੰ। ਅੱਛਾ। ਅੱਛਾ, ਮਿਲੀ ਜੀਵਨ?
ਆਹੋ ਮਿਲੀ ਆ। ਤੂੰ ਗਈ ਨਹੀਂ ਮਿਲਣ ਨੂੰ ਅੱਜ?
ਅੱਛਾ।
ਕੱਲ ਦੀ ਆਈ ਉਹ।
ਨਾ, ਮੈਂ ਕਿੱਥੇ ਗਈ ਉਹਨੂੰ ਮਿਲਣ ਵਾਸਤੇ, ਮੈਨੂੰ ਕੀ ਪਤਾ ਉਹ ਆ ਗਈ ਆ ਕਿ ਨਹੀਂ ਆ ਗਈ। ਨਾਲੇ ਤੁਸੀਂ ਇੰਨੇ ਗੁੱਸੇ ਕਰਦੇ ਜੇ ਤੇ ਮੈਂ ਕੀ ਲੈਣ ਜਾਣਾ?
ਨਾਲੇ ਮੇਰੀ ਗੱਲ ਸੁਣ, ਜੀਵਨ ਨੂੰ ਤੂੰ ਕਿਹਾ ਵੀ ਉਹ ਸਾਡੇ ਘਰ ਨਹੀਂ ਆਉਣ ਦਿੰਦਾ ਪ੍ਰਭ ਨੂੰ?
ਹੂੰ। ਲੈ, ਹੱਦ ਹੋ ਗਈ ਤੁਹਾਡੇ ਵਾਲੀ। ਜਦੋਂ ਮੈਂ ਉਹਦੇ ਘਰ ਗਈ ਨਹੀਂ, ਉਹਨੂੰ ਮਿਲੀ ਨਹੀਂ, ਤੇ ਮੈਂ ਉਹਨੂੰ ਕਿੱਥੋਂ ਦੱਸ ਦੇਣਾ ਕਿ ਤੁਸੀਂ ਨਹੀਂ ਜਾਣ ਦਿੰਦੇ ਮੈਨੂੰ।
ਉਹਨੇ ਮੈਨੂੰ ਲਾਮਾ ਦਿੱਤਾ ਵਾ, ਕਹਿੰਦੀ ਇਹ ਤੂੰ ਪ੍ਰਭ ਨੂੰ ਆਉਣ ਨਹੀਂ ਦਿੰਦਾ ਸਾਡੇ ਘਰ।
ਤੇ ਜਦੋਂ ਮੈਂ ਨਹੀਂ ਜਾਂਦੀ ਤੇ ਇੱਥੇ ਕਿਹੜਾ ਕੋਈ ਹੋਰ ਤੀਜਾ ਵਾ, ਤੁਸੀਂ ਜੇ ਉਹਨੇ ਸੋਚ ਲਿਆ ਹੋਊਗਾ ਵੀ ਇਹੋ ਨਹੀਂ ਆਉਣ ਦਿੰਦਾ, ਤੇ ਮੈਂ ਤਾਂ ਬਥੇਰੀ ਕਾਹਲੀ ਰਹਿੰਦੀ ਜਾਣ ਨੂੰ।
ਤੂੰ ਮੇਰੀ ਗੱਲ ਦਾ ਗੁੱਸਾ ਕਰ ਲਿਆ ਵਾ।
ਆਹੋ।
ਮੇਰੀ ਗੱਲ ਸੁਣ, ਜਾਇਆ ਕਰ ਜੀ ਸਦਕੇ ਜਾਇਆ ਕਰ, ਪਰ ਨਾ ਉਹਦੀ ਨਹੁੰ ਬਾਰੇ ਗੱਲ ਨਾ ਕਰਿਆ ਕਰ।
ਉਹ ਮੈਂ ਨਹੀਂ ਜਾਣਾ। ਜਦੋਂ ਮੈਂ ਗਈ ਕੋਈ ਨਾ ਕੋਈ ਗੱਲ ਹੋ ਗਈ ਤੇ ਫਿਰ ਤੁਸੀਂ ਆ ਕੇ ਮੇਰੇ ਗਲ ਪੈਣਾ ਵਾ ਵੀ ਤੂੰ ਗਈ ਉਹਨਾਂ ਦੇ ਘਰ, ਤੂੰ ਉਹਨੂੰ ਕੋਈ ਗੱਲ ਕਰਕੇ ਆਈ ਤੇ ਤਾਂ ਉਹਨਾਂ ਦੇ ਘਰ ਆ ਕੰਮ ਹੋਇਆ ਵਾ। ਆਹ ਤੁਸੀਂ ਆ ਕੇ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈਂਦੇ ਜੇ।
ਤੂੰ ਮੇਰੀ ਗੱਲ ਸਮਝਦੀ ਨਹੀਂ ਗੀ। ਉਹਨਾਂ ਦੇ ਘਰ ਅੱਗੇ ਪਿਆ ਕਲੇਸ਼, ਜਦੋਂ ਕੋਈ ਬਾਹਰੋਂ ਬੰਦਾ ਜਾਵੇ ਨਾ ਤੇ ਅਗਲੇ ਨੂੰ ਹੁੰਦਾ ਵੀ ਕਿਤੇ ਚੁੱਕਣਾ ਦੇ ਕੇ ਨਹੀਂ ਗਿਆ।
ਤੇ ਕਲੇਸ਼ ਮੈਂ ਥੋੜਾ ਪਾਉਂਦੀ ਆ।
ਤੇ ਜੇ ਕਿਤੇ ਮਾੜੀ ਮੋਟੀ ਗੱਲ ਨਿਕਲ ਜਾਏ ਨਾ ਮੂੰਹ, ਫਿਰ ਮੁੜ ਕੇ ਲੋਕੀ ਵਾਲ ਪਾ ਲੈਂਦੇ ਆ। ਤੇ ਮੈਂ ਇਸ ਗੱਲ ਤੋਂ ਡਰਦਾ ਵਾਂ ਕਿ ਕਿਸੇ ਦੇ ਘਰ ਕਪੱਤ ਪਏ, ਕਿਸੇ ਦਾ ਨੁਕਸਾਨ ਨਾ ਹੋਵੇ।
ਮੇਰੀ ਗੱਲ ਸੁਣੋ, ਮੇਰੀ ਗੱਲ ਮੇਰੀ ਗੱਲ ਸੁਣੋ, ਹੁਣ ਤੁਸੀਂ ਤਾਂ ਸਾਰਾ ਦਿਨ ਰਹਿੰਦੇ ਮੋਟਰਾਂ ਤੇ ਹੈ, ਝੋਨੇ ਲਵਾਉਣ ਡੇ ਜੇ। ਮੈਂ ਹੁੰਨੀ ਘਰ ਕੱਲੀ, ਮੇਰਾ ਜੀ ਨਹੀਂ ਲੱਗਦਾ ਤੇ ਮੈਂ ਚੱਲ ਵੇਖ ਕੇ ਲਾਗੇ ਵਿਹਲੀ ਕੰਮ ਧੰਦੇ ਕਰਕੇ ਤੇ ਮੈਂ ਚੱਲ ਜਾਂਦੀ ਆ ਵੀ ਚੱਲ ਕਿਹੜੀ ਗੱਲਬਾਤ ਕਰ ਆਉਂਦੀ ਆ। ਇਹਦਾ ਮਤਲਬ ਇਹੋ ਹੁੰਦਾ ਵਾ ਕਿ ਮੈਂ ਉਹਦੇ ਨਾਲ ਚੁਗਲੀਆਂ ਕਰਨ ਜਾਂਦੀ? ਮੇਰੇ ਕੋਲ ਤਾਂ ਆਪਣੇ ਗੱਲਾਂ ਨਹੀਂ ਮੁੱਕਦੀਆਂ ਤੇ ਮੈਂ ਨਹੁੰ ਦੀਆਂ ਕਿੱਥੋਂ ਕਰ ਲੈਣੀਆਂ, ਦੱਸ।
ਚੱਲ ਠੀਕ ਆ, ਜਾਇਆ ਕਰ, ਪਰ ਨਾ ਨੌ ਬਾਰੇ ਕੋਈ ਗੱਲ ਦਾ ਪਤਾ ਨਹੀਂ ਹੁਣ ਲੱਗਣਾ ਚਾਹੀਦਾ ਮੈਨੂੰ ਚੰਗਾ ਕਿ ਤੂੰ ਕੋਈ ਗੱਲ ਕੀਤੀ ਆ ਤੇ ਲੜਾਈ ਪਈ ਇਹਨਾਂ ਘਰ।
ਲੈ ਹੱਦ ਹੋ ਗਈ ਤੁਹਾਡੇ ਵਾਲੀ। ਕੀ ਆਂਦੀ ਸੀ ਕੁਛ ਉਹ?
ਨਹੀਂ ਨਹੀਂ, ਮੈਨੂੰ ਇਦਾਂ ਹੀ ਮਤਲਬ ਬੁਝਾਰਤ ਜੀ ਇੱਕ ਦੋ ਵਾਰੀ ਪਈ ਸੀ ਮੈਨੂੰ ਵੀ ਚੱਲ ਇਦਾਂ ਬਾਹਰੋਂ ਲੋਕ ਚੁੱਕਦੇ ਆ।
ਹਾਂ। ਅੱਛਾ, ਕੌਣ ਆਂਦਾ ਸੀ?
ਆਹੋ। ਚੱਲ ਤੂੰ ਇਹ ਤੋਂ ਕੀ ਲੈਣਾ ਵਾ?
ਲੈ ਦੱਸ ਹੈ, ਅੱਧੀ ਗੱਲ ਕਰ ਜਾਂਦੇ, ਅੱਧੀ ਖਾ ਜਾਂਦੇ ਜੇ।
ਆਹ
ਗੱਲ ਤੇ ਪੂਰੀ ਕਰਦਿਆ ਕਰੋ।
ਨਹੀਂ ਨਹੀਂ, ਗੱਲ ਪੂਰੀ ਕੀ ਕਰਨੀ ਆ। ਚੱਲ ਚੱਲ ਜੀ, ਮਿਲ ਜੀ, ਪਰ ਕੋਈ ਗੱਲ ਨਾ ਕਰੀ ਚੰਗਾ ਨੌ ਬਾਰੇ।
ਉਹ ਨਹੀਂ ਕਰਦੀ ਮੈਂ ਕੀ ਲੈਣਾ ਵਾ।
ਆਹ ਪੁੱਛ ਲਈ ਉਹ ਜਿੱਥੇ ਜਨਮ ਦਿਨ ਤੇ ਗਈ, ਉਹ ਗੱਲਾਂ ਕਰ ਲਈ ਚਾਰ, ਤੇਰਾ ਜਿਹੜਾ ਜੀ ਨਹੀਂ ਲੱਗਦਾ ਘਰ।
ਅੱਛਾ, ਚੱਲ ਕੋਈ ਨਹੀਂ, ਪਹਿਲਾਂ ਚਾਹ ਬਣਾ ਕੇ ਤੁਹਾਨੂੰ ਦੇ ਦਿੰਨੀ ਆ ਤੇ ਫਿਰ ਮੈਂ ਘੜੀ ਹੋ ਆਉਂਗੀ।
ਆਹ ਮੈਨੂੰ ਪਤਾ ਜਿਹੜਾ ਬੁਖਾਰ ਚੜਿਆ ਨਾ ਤੈਨੂੰ, ਇਸੇ ਗੱਲ ਦਾ ਚੜਿਆ ਵੀ ਉੱਥੇ ਜਾਣ ਨਹੀਂ ਦਿੰਦਾ।
ਲੈ ਬੁਖਾਰ ਕਾਹਦਾ ਚੜਿਆ ਮੈਨੂੰ ਹੁਣ, ਗੋਡੇ ਗੋਡੇ ਗਰਮੀ ਕਰ ਤੇ ਕੰਮ ਧੰਦਾ ਕਰਕੇ ਤੇ ਆਪਣੇ ਅੰਦਰ ਹੀ ਪੈਣਾ ਮੈਂ, ਦੱਸ।
ਲੈ ਚੇਤਾ ਭੁੱਲ ਗਿਆ ਗੱਲਾਂ ਗੱਲਾਂ 'ਚ।
ਹੂੰ।
ਮੁੰਡੇ ਦਾ ਫੋਨ ਆਇਆ ਸੀ, ਮੁੰਡਾ ਲਾਗੇ ਜਾਣਾ ਉਹਦੇ ਇੱਕ, ਤੇ ਥੋੜਾ ਜਿਹਾ ਕਹਿੰਦਾ ਸਮਾਨ ਘਲਾ ਦਿਓ।
ਅੱਛਾ। ਅੱਛਾ। ਅੱਛਾ, ਦੱਸਿਆ ਕੀ ਕੀ ਚਾਹੀਦਾ ਵਾ?
ਹੈਂ?
ਹਾਂ।
ਕੱਪੜੇ ਥੋੜੇ ਜਿਹੇ ਚਾਹੀਦੇ ਇਹਨੂੰ।
ਅੱਛਾ, ਉਹਨੂੰ ਕਹਿਣਾ ਉੱਥੋਂ ਲੱਲਾਗਾ, ਕੀ ਸਾਨੂੰ ਮਾਤਰਾ ਗਰਮੀ 'ਚ ਮਾਰਨਾ ਵਾ ਤੂੰ, ਭੱਜੇ ਫਿਰਾਂਗੇ ਅਸੀਂ, ਉੱਥੇ ਕਿਹੜੇ ਕੱਪੜੇ ਨਹੀਂ ਮਿਲਦੇ।
ਆਹੋ। ਨਹੁੰ ਤੇਰੀ ਨੂੰ ਹੋ ਗਿਆ ਵੀ ਚੱਲ ਪੰਜਾਬੀ ਸੂਟ ਪਾਵਾਂ, ਉੱਥੇ ਜਿੰਨਾ ਜਿੰਨਾ ਮਿਲਦੀ ਜਾਂਦੀਆਂ।
ਹਾਂ, ਉਹ ਕਿਹੜੇ ਝੱਟ ਸੀਪ ਜਾਣੇ, ਟਾਈਮ ਲੱਗਣਾ ਵਾ, ਤੇ ਜੇ ਉਹ ਛੇਤੀ ਜਾਣਾ ਫਿਰ ਕਿੰਨੇ ਸੀ ਕੇ ਦੇਣੇ ਏਡੀ ਛੇਤੀ।
ਉਹ ਟਾਈਮ ਹੈਗਾ ਤਾਂ ਜਾਣਦਾ ਜੇ।
ਅੱਛਾ, ਚੱਲ ਕੋਈ ਨਹੀਂ ਆ, ਪੁੱਛ ਲੈਨੀ ਆ, ਪਰ ਆ ਇੱਕ ਦੋ ਦਿਨ 'ਚ ਹੀ ਜਾਣਾ ਪੈਣਾ।
ਆਹੋ। ਆਹੋ, ਮੈਂ ਤਾਂ ਆਖਿਆ ਆਪਣੀ ਮਾਂ ਨਾਲ ਗੱਲ ਕਰ ਲਾ, ਤੇ ਤੂੰ ਇੱਥੇ ਸੁੱਤੀ ਪਈ ਸੀ, ਮੈਂ ਬਾਹਰ ਹੀ ਉਦੋਂ।
ਹਾਂ, ਚੱਲ ਏਦਾਂ ਫਿਰ ਚੱਲ ਜਿਓ ਮੇਰੇ ਨਾਲ, ਬਣਾ ਕੇ ਦਾਂਗੇ।
ਚੱਲ ਠੀਕ ਆ, ਮੁੜ ਕੇ ਨਾ ਘੜੀ ਕੁ ਨੂੰ ਗੱਲ ਕਰਦੀ ਮੁੰਡੇ ਨਾਲ।
ਹਾਂ, ਚੱਲ ਕੋਈ ਨਹੀਂ, ਮੈਂ ਕਰ ਲੂੰਗੀ। ਹਾਂ, ਚੱਲ ਬਣਾਉਣੀ ਆ।
ਚੱਲ ਫੇਰ ਬਣਾ ਚਾਹ ਪਾਣੀ।